ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਅਸੀਂ ਜੋ ਕਿ ਫਤਿਹਾਬਾਦ ਤੇ ਰਤੀਆ ਰੋਡ, ਸਾਡੇ ਲਾਗੇ ਇੱਥੇ ਜਿਆਲਕੀ ਪਿੰਡ ਹੈ। ਇਹ ਉਹ ਰੋਡ ਹੈ ਜਿਹੜਾ ਰਤੀਏ ਤੋਂ ਫਤਿਹਾਬਾਦ ਨੂੰ ਜਾਂਦਾ ਹੈ, ਅੱਗੇ ਸਰਸੇ ਨੂੰ ਤੇ ਹਿਸਾਰ ਵਾਲਾ ਜੋ ਮੇਨ ਜੀਟੀ ਰੋਡ ਹੈ ਉਹਦੇ ਚ ਮਿਲਦਾ ਹੈ। ਔਰ ਸਾਡੇ ਇੱਥੇ ਆਹ ਜਿਹੜਾ ਇੱਕ ਨਾਲਾ ਹੈ, ਨਗੋਈ ਨਾਲਾ, ਘੱਗਰ ਦਰਿਆ ਦਾ ਨਗੋਈ ਨਾਲਾ ਹੈ। ਇਸ ਨਾਲੇ ਦੇ ਉੱਤੇ ਕਿਸ ਤਰ੍ਹਾਂ ਦੇ ਬੈਰੀਕੇਡ ਲੱਗੇ ਨੇ, ਇਹ ਤੁਸੀਂ ਵੇਖ ਰਹੇ ਹੋ ਕਿ ਆਹ ਜਿਹੜੇ ਖੱਡੇ ਨੇ, ਖਾਈਆਂ ਪੱਟੀਆਂ ਹੋਈਆਂ ਨੇ। ਸਰਕਾਰਾਂ ਤੇ ਰਸਤੇ ਸਾਫ਼ ਕਰਦੀਆਂ ਨੇ, ਸੜਕਾਂ ਬਣਾਉਂਦੀਆਂ ਨੇ, ਪਰ ਕਿੱਡੀ ਹੈਰਾਨਗੀ ਦੀ ਗੱਲ ਹੈ ਕਿ ਇਹ ਜਿਹੜਾ ਏਰੀਆ ਹੈ, ਥੋੜ੍ਹਾ ਜਿਹਾ ਪਿੱਛੇ ਨੂੰ, ਇਹ ਜਿਹੜਾ ਏਰੀਆ ਹੈ, ਇਹ ਪੰਜਾਬ ਬਾਰਡਰ ਤੋਂ ਕੋਈ 30-40 ਕਿਲੋਮੀਟਰ ਦੇ ਕਰੀਬ ਦੂਰ ਹੋਵੇਗਾ ਹਰਿਆਣੇ ਦੇ ਅੰਦਰ। ਔਰ ਇੱਥੇ ਆਹ ਪੁਲ ਹੈ ਜਿਹੜਾ, ਇਸ ਪੁਲ ਦੇ ਇਸ ਪਾਸੇ ਵੀ ਡੂੰਘੀ ਖਾਈ, ਪਰਲੇ ਪਾਸੇ ਵੀ ਡੂੰਘੀ ਖਾਈ। ਆਹ ਪੱਥਰ ਜਿਹੜੇ ਨੇ ਹੁਣ ਪਰੇ ਹਟਾਏ ਨੇ ਤੇ ਅੱਜ ਇਹ ਬੈਰੀਕੇਡ ਜਿਹੜੇ ਨੇ ਇਹ ਖੁੱਲ੍ਹ ਰਹੇ ਨੇ। ਔਰ ਇੱਥੇ ਜਿਹੜਾ ਧਰਨਾ ਜਿਹੜਾ ਲਗਾਤਾਰ BKU ਖੇਤੀ ਬਚਾਓ, ਜਿਹਦੇ ਪ੍ਰਧਾਨ ਸਰਦਾਰ ਜਰਨੈਲ ਸਿੰਘ ਜੀ ਚਾਹਲ ਤੇ ਸਾਰੀ ਉਹਨਾਂ ਦੀ ਇਹ ਜਥੇਬੰਦੀ ਹੈ ਤੇ ਉਹਨਾਂ ਦੇ ਵਰਕਰ ਇੱਥੇ ਖਲੋਤੇ ਨੇ, ਸਾਰੀਆਂ ਫੋਰਸਾਂ ਨੇ। ਔਰ ਇਹ ਜਿਹੜਾ ਮੋਰਚਾ ਹੈ, ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਦੋਂ ਅੱਜ ਪੁਲਿਸ ਵੱਲੋਂ ਇਹ ਬੈਰੀਕੇਡ ਹਟਾਇਆ ਜਾ ਰਿਹਾ ਤੇ ਸਾਡੇ ਕਿਸਾਨ ਜਥੇਬੰਦੀ ਵੱਲੋਂ ਬਹੁਤ ਸੋਚ ਸਮਝ ਕੇ ਤੇ ਵਧੀਆ ਫੈਸਲਾ ਕਰਦਿਆਂ ਹੋਇਆਂ ਜਿਹੜੀਆਂ ਟਰਾਲੀਆਂ ਸੜਕ ਤੇ ਖਲੋਤੀਆਂ ਸੀ, ਉਹ ਆਪਣੀਆਂ ਟਰਾਲੀਆਂ ਜਿਹੜੀਆਂ ਨੇ ਉਹ ਸਾਈਡ ਤੇ ਲਾਤੀਆਂ ਨੇ, ਤਾਂ ਕਿ ਜਿਹੜੀ ਸੜਕ ਹੈ ਉਹ ਜ਼ਿਮੀਂਦਾਰਾਂ ਨੇ ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਉਹ ਨਹੀਂ ਸੀ ਰੋਕੀ। ਜੇ ਸਰਕਾਰ ਨੇ ਰਸਤਾ ਖੋਲ੍ਹ ਦਿੱਤਾ ਹੈ ਤੇ ਹੁਣ ਸਾਡੀਆਂ ਜਿਹੜੀਆਂ BKU ਖੇਤੀ ਬਚਾਓ ਜਥੇਬੰਦੀ, ਜਿਹੜੀ ਸਾਡੀ ਕਿਸਾਨ ਯੂਨੀਅਨ ਹੈ, ਜਿਹਦੇ ਪ੍ਰਧਾਨ ਸਰਦਾਰ ਜਰਨੈਲ ਸਿੰਘ ਨੇ ਤੇ ਉਹ ਪ੍ਰਧਾਨ ਮੇਘਰਾਜ ਫੁੱਲਾ ਜੀ ਨੇ ਤੇ ਇਸੇ ਤਰ੍ਹਾਂ ਸਰਦਾਰ ਰਾਜਵਿੰਦਰ ਸਿੰਘ ਜੀ, ਇਹ ਸਾਡੇ ਜਿਹੜੇ ਜਥੇਬੰਦੀ ਦੇ ਅਹੁਦੇਦਾਰ ਨੇ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਇਹ ਹਿੱਸਾ ਨੇ। ਤੇ ਇਹਨਾਂ ਵੱਲੋਂ ਹੁਣ ਜਿਹੜਾ ਇਹ ਫੈਸਲਾ ਕੀਤਾ ਗਿਆ ਵੀ ਜਿਹੜਾ ਆਵਾਜਾਈ ਵਾਸਤੇ ਆਮ ਲੋਕਾਂ ਲਈ ਜਦੋਂ ਇਹ ਰਸਤਾ ਖੋਲ੍ਹਿਆ ਜਾਂਦਾ ਹੈ, ਜੇ ਸਰਕਾਰ ਵੱਲੋਂ ਬੈਰੀਕੇਡ ਹਟਾ ਦਿੱਤੇ ਨੇ ਤੇ ਅਸੀਂ ਆਮ ਲੋਕਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਨਹੀਂ ਕਰਾਂਗੇ, ਤੇ ਇਸ ਕਰਕੇ ਇਹਨਾਂ ਨੇ ਰਸਤਾ ਜਿਹੜਾ ਉਹ ਹਟਾਤਾ ਹੈ। ਮੈਂ ਇਹਨਾਂ ਦਾ ਆਪਣੇ ਵੱਲੋਂ ਬਹੁਤ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜਾ ਇਹਨਾਂ ਨੇ ਇਹ ਫੈਸਲਾ ਕੀਤਾ ਹੈ, ਇਹ ਫੈਸਲਾ ਲੋਕ ਹਿੱਤ ਵਿੱਚ ਹੈ, ਕਿਉਂਕਿ ਅਸੀਂ ਲੜਾਈ ਲੋਕਾਂ ਦੀ ਲੜ ਰਹੇ ਹਾਂ, ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਨਹੀਂ। ਰਸਤੇ ਅਸੀਂ ਨਹੀਂ ਰੋਕੇ, ਰਸਤੇ ਸਰਕਾਰਾਂ ਨੇ ਰੋਕੇ ਆ, ਤੇ ਜੇ ਸਰਕਾਰ ਰਸਤਾ ਖੋਲ ਦੇਗੀ ਤੇ ਸਾਡੇ ਵੱਲੋਂ ਕੋਈ ਵੀ ਰਸਤਾ ਜਿਹੜਾ ਉਹ ਬੰਦ ਨਹੀਂ ਕੀਤਾ ਜਾਏਗਾ। ਹੁਣ ਤੁਸੀਂ ਆਹ ਵੇਖੋ ਕਿ ਆਹ ਜਿਹੜੀ JCB ਆ, ਜਿਹਨੇ ਪਹਿਲਾਂ ਇਹ ਆਹ ਸੜਕ ਜਿਹੜੀ ਆ ਇਹ ਪੱਟੀ ਸੀ, ਆਹ ਖਾਈ ਪੱਟੀ ਸੀ, ਹੁਣ ਇਹ ਜਿਹੜੀ ਖਾਈ ਆ ਇਹ ਪੂਰ ਦਿੱਤੀ ਗਈ ਆ ਤੇ ਸਾਡੀਆਂ ਜਿਹੜੀਆਂ ਟਰਾਲੀਆਂ ਨੇ ਉਹ ਸਾਈਡ ਦੇ ਉੱਤੇ ਜਿਹੜੀਆਂ ਨੇ ਲੱਗ ਗਈਆਂ ਨੇ। ਸੋ ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਰਕਾਰ ਨੂੰ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਜਿੰਨੇ ਵੀ ਰਸਤੇ ਜਿਹੜੇ ਨੇ, ਆਹ ਸਾਰਾ ਆਹ ਵੇਖੋ ਤੁਸੀਂ, ਆਹ ਨਾਲੇ ਦੇ ਨਾਲ ਆਹ ਜਿਹੜੇ ਆਹ ਸਾਰੀਆਂ ਖਾਈਆਂ ਪੱਟੀਆਂ ਨੇ।
ਏਰੀਆ ਸਾਰਾ ये दिखाओ, उधर भी ਵੱਡੀ ਗੱਡੀ ਆ, ਉਧਰ ਵੀ ਹੈ ਸਾਰਾ।
ਆਹ ਸਾਰੀਆਂ ਜਿਹੜੀਆਂ ਨੇ ਆਹ ਖਾਈਆਂ ਪੱਟੀਆਂ ਹੋਈਆਂ ਨੇ, ਆਹ ਸਾਰੀਆਂ ਖਾਈ ਜਿਹੜੀ ਆ ਇਹ ਪੱਟੀ ਹੋਈ ਹੈ। ਆਹ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਡੂੰਘੀਆਂ ਇਹ ਖਾਈਆਂ ਪੱਟੀਆਂ ਸੀ ਤੇ ਅੱਜ ਇਹ ਖਾਈ ਜਿਹੜੀ ਆ ਇਹ ਪੂਰੀ ਜਾ ਰਹੀ ਆ। ਸੋ ਹੁਣ ਇਹ ਰਸਤੇ ਬੇਸ਼ੱਕ ਇਹਨਾਂ ਪੂਰਤੇ ਨੇ, ਪਰ ਆਹ ਜਿਹੜੀਆਂ ਸਾਈਡਾਂ ਨੇ, ਇਹ ਸਾਈਡਾਂ ਦੇ ਉੱਤੇ ਜਿੰਨਾ ਚਿਰ ਇੱਥੇ ਇਹ ਪੂਰਾ ਰੋਲਰ ਫਿਰ ਕੇ ਆਹ ਮਿੱਟੀ ਜਿਹੜੀ ਆ ਇਹ ਮਿੱਟੀ ਥੱਲੇ ਜੰਮਣੀ ਆ, ਮਿੱਟੀ ਜੰਮਣ ਤੋਂ ਬਾਅਦ ਖੱਡੇ ਹੋਣੇ ਆ, ਇਹਨਾਂ ਖੱਡਿਆਂ ਤੇ ਫਿਰ ਜਿਹੜਾ ਐਕਸੀਡੈਂਟ ਵੀ ਹੋਣ ਦਾ ਜਿਹੜਾ ਉਹ ਖਤਰਾ ਹੈ।
ਪੁਲ ਵੀ ਡੈਮੇਜ ਹੋਇਆ।
ਤੇ ਇਹ ਜਿਹੜਾ ਪੁਲ ਹੈ ਇਹ ਵੀ ਡੈਮੇਜ ਹੋਇਆ ਹੈ। ਸੋ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਲੋਕਾਂ ਦੇ ਜਾਨ ਮਾਲ ਦੀ ਜਿਹੜੀ ਸੁਰੱਖਿਆ ਹੈ, ਉਹ ਕਰਨੀ ਇਹ ਇੱਕ ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਇਹ ਜਿਹੜਾ ਪੁਲ ਹੈ, ਇਸ ਪੁਲ ਨੂੰ ਵੀ ਜਿਹੜਾ ਉਹ ਨੁਕਸਾਨ ਜਿਹੜਾ ਇਹ ਪਹੁੰਚਾਇਆ ਗਿਆ, ਸਾਰਾ ਪੁਲ ਵੀ ਇਸ ਟਾਈਮ ਦੇ ਉੱਤੇ ਇਹ ਡੈਮੇਜ ਹੈ। ਸੋ ਇਹ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜੋ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਰਿਹਾ, ਤਾਂ ਮੈਂ ਇਹ ਵੀ ਗੱਲ ਕਹਾਂਗਾ ਕਿ ਜੋ ਖੈਰੇ ਕਾਂ ਜਿਹੜਾ ਘੱਗਰ ਦਰਿਆ ਦੇ ਉੱਤੇ ਉੱਥੇ ਸੀਮੈਂਟ ਦੀਆਂ ਸਲੈਬਾਂ ਲਾ ਕੇ ਜਿਹੜਾ ਰਸਤਾ ਬੰਦ ਕੀਤਾ ਗਿਆ, ਜਿਸ ਦੇ ਕਾਰਨ ਨਥੌਰ ਤੋਂ ਬਾਲਮੀਕ ਬਰਾਦਰੀ ਦੇ ਦੋ ਪਰਿਵਾਰ ਜਿਹੜੇ ਸੀ ਉੱਜੜ ਗਏ, ਉਹ ਦੋ ਉੱਥੇ ਨੌਜਵਾਨ ਜਿਹੜੇ ਨੇ ਉਹਨਾਂ ਦੀ ਮੌਤ ਹੁੰਦੀ ਆ, ਉਹਦਾ ਵੀ ਜਿਹੜਾ ਅਸਲ ਕਾਤਲ ਜਿਹੜੇ ਨੇ ਉਹ ਨੇ। ਜੇ ਅੱਜ ਇਹ ਸੜਕਾਂ ਖੁੱਲ ਰਹੀਆਂ ਨੇ ਤੇ ਜੇ ਪਹਿਲਾਂ ਸੜਕਾਂ ਖੁੱਲ ਜਾਂਦੀਆਂ, ਜਿਹੜੇ ਲੋਕ ਅਸੀਂ ਵੇਖਿਆ ਕਿ ਇੱਥੋਂ ਜਦੋਂ ਅਸੀਂ ਉਹ ਪਿੱਛੋਂ ਦੀ ਆਏ ਹਾਂ, ਜਦੋਂ ਫਤਿਹਾਬਾਦ ਵੱਲੋਂ ਆ ਰਹੇ ਸੀ ਤੇ ਲਿੰਕ ਰੋਡ ਨੂੰ ਮੁੜੇ ਆ। ਜਦੋਂ ਲਿੰਕ ਰੋਡ ਨੂੰ ਮੁੜੇ ਆ ਤੇ ਫਿਰ ਇਧਰੋਂ ਬੀਬੀਆਂ ਜਿਹੜੀਆਂ ਨੇ ਉਹਨਾਂ ਨੇ ਅੱਗੇ ਜਾਣਾ ਸੀ ਤੇ ਉਹ ਪੈਦਲ ਚੱਲ ਕੇ ਆ ਰਹੀਆਂ ਨੇ। ਇਹ ਲੋਕ ਜਿਹੜੇ ਅੱਜ ਤੱਕ 13 ਤਰੀਕ ਤੋਂ ਪਹਿਲਾਂ ਤੋਂ ਇਹ ਸੜਕਾਂ ਰੁਕੀਆਂ ਨੇ, ਅੱਜ ਤੱਕ ਇਹ ਜਿਹੜੇ ਪਰੇਸ਼ਾਨ ਹੋਏ ਨੇ, ਉਹਦਾ ਜ਼ਿੰਮੇਵਾਰ ਕੌਣ ਹੈ?